ਪਤਾ ਨਹੀਂ ਇਹ ਬਾਥਰੂਮ ਦੀ ਲੱਭਾ ਇਹ ਇਦਾਂ ਪਤਾ ਨਹੀਂ ਕੀ ਹੋ ਰਿਹਾ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਹਾਂਜੀ ਸਿਰਿੰਜ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਲਗਭਗ ਬਾਅਦ ਵਿੱਚ ਦੇਖਿਆ ਮੇਰਾ ਨਾਮ ਈ ਡਾਕਟਰ ਗੁਰਸ਼ਰਨ ਸਿੰਘ ਠੀਕ ਹੋਇਆ ਜੀ ਮੰਨ ਲਓ ਇਹ ਜੀ ਸਾਡੇ ਕੋਲ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲਤ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇਥੇ ਜਦੋਂ ਲੈ ਕੇ ਆਏ ਆ ਤੇ ਉਹ ਦੇਖਿਆ ਜੀ ਉਹ ਡਿਕਲੇਅਰ ਮਤਲਬ ਡੈੱਡ ਸੀ ਉਹ ਬੰਦਾ ਹਾਂ ਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋਲ ਉਹਦੀ ਅਨੋਨੀਆ ਜੀ ਉਹ ਅਨਨਪਛਾਤੀ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਬਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆ ਉਹ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾ ਰਿਹਾ ਕੋਈ ਤਾਂ ਲੱਗਦਾ ਸਰੇਂਜਾ ਤੇ ਇੰਜੈਕਸ਼ਨ ਲਾਇਆ ਦਾ ਹਾਂਜੀ ਸਰੇਂਜੇ ਦਾ ਕੋਈ ਕਵਰ ਜਿਹਾ ਲੱਬਾ ਸੀ ਉਹਦੇ ਲਾਗੂ ਬਾਥਰੂਮ ਚੋਂ ਖੜਿਆ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕੋਈ ਨਾ ਨਹੀਂ ਉਹ ਬ੍ਰੌਡ ਨੈਟ ਸੀ ਥਾੜੀ ਜੇ ਇਸ ਵਾਰ ਤੇ ਬੰਦਾ ਲੱਭਿਆ ਆਖੜੇ ਦਾ ਪਿਆ ਦਾ ਸੂਨਮ ਹੰਤੀ ਕੀਤਾ ਗਿਆ ਉਹਦੀ ਮੋਰਚਰੀ ਵਿੱਚ ਸੀ ਜੀ ਡੈੱਡ ਬੋਡੀ ਦਿਖਾਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕੀ ਉਹ ਰੀਜ਼ਨ ਹੋ ਗਿਆ ਕਿੰਨੀयां ਸਿਰਿੰਜਾ ਰਿਕਵਰ ਮਿਲਿਆ ਦੇ ਲੱਗੋ ਮੈਂ ਇੱਕ ਸਿਰਿੰਜਾ ਦਾ ਕਵਰ ਹੀ ਲੱਭਾ ਸੀ ਉਹਦੇ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਉਹ ਹਾਂਜੀ ਉਹ ਮਿਲ ਗਿਆ ਕੋਈ ਮੀਡਲ ਜਾਂ ਚਸਦੰਗ ਨਹੀਂ ਹੋਰ ਨਹੀਂ ਹੋਈ ਤੇ ਹੋਰ ਕੀ ਮਿਲਿਆ ਉਹ ਕੋਰੇ ਕਿ ਮੋਟਰਸਾਈਕਲ ਵੀ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹਿਆ ਜਾਵੇ ਕਿ ਇਹ ਲੱਭਦਾ ਕਿ ਉਹ ਕਿਸ ਦੇ ਨਾਲ ਆਇਆ ਸੀ ਜਾਂ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅਟੈਂਡੈਂਟ ਆਇਆ ਸੀ ਜਿਹੜੀ ਗੱਲ ਤੋਂ ਵੀ ਚੈੱਕ ਕਰਾ ਐਜੈਂਟਸ ਬਾਥਰੂਮ ਵਿੱਚ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਭਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉਂ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਹਾਂਜੀ ਸਿਰਿੰਜ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਨਾਗੂ ਬਾਦ ਫੋਨ ਚੋਂ ਖੜਿਆ Thank mm -hmm. you.